40 ਕਰੋੜ ਜਿਹੜੀ ਕੈਪੀਟਲ ਗ੍ਰਾਂਟ ਮਿਲੀ ਹੈ ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਸਤਬੀਰ ਸਿੰਘ ਗੋਸਲ ਨੇ ਸਾਰੀ ਜਾਣਕਾਰੀ ਦਿੱਤੀ ਹੈ। ਉਹ ਜਗ੍ਹਾ ਦਿਖਾਈ ਜਿੱਥੇ ਉਹ 40 ਕਰੋੜ ਦੀ ਲਾਗਤ ਲੱਗਣੀ ਹੈ। ਉਸ ਤੋਂ ਬਾਅਦ ਤੁਹਾਨੂੰ ਅੱਜ ਬਰੀਫ ਦੱਸਦੇ ਹਾਂ ਮੇਨ ਮੇਨ ਜਿਹੜੀ 40 ਕਰੋੜ ਦੀ ਲਾਗਤ ਲੱਗਣੀ ਕਿੱਥੇ ਹੈ। ਸਰ, 40 ਕਰੋੜ ਦੀ ਲਾਗਤ ਹੈ, ਵੱਡੀ ਸੌਗਾਤ ਹੈ। ਇਹ ਕਿੰਨੇ ਸ਼ਾਰਟ ਟਰਮ ਵਿੱਚ ਕਦੋਂ ਕਦੋਂ ਲੱਗ ਸਕਦੀ ਹੈ, ਕਦੋਂ ਇੰਪਰੂਵਮੈਂਟ ਹੋਊਗੀ ਪੂਰੀ ਯੂਨੀਵਰਸਿਟੀ?
ਸੋ ਸੀਐਮ ਸਾਹਿਬ ਤੇ ਖਜ਼ਾਨਾ ਮੰਤਰੀ ਜੀ ਤੇ ਸਾਡੇ ਐਗਰੀਕਲਚਰ ਮਿਨਿਸਟਰੀ, ਉਹ ਸਾਲ 'ਚ ਦੋ ਦੋ ਵਾਰੀ ਵੀ ਇੱਥੇ ਆ ਰਹੇ ਨੇ ਤੇ ਸਾਡੇ ਮੇਲਿਆਂ 'ਤੇ ਆਉਂਦੇ ਨੇ, ਹੋਰ ਵੀ ਫੰਕਸ਼ਨ ਹੁੰਦੇ ਨੇ। ਉਹਨਾਂ ਦੀ ਬੜੀ ਤਮੰਨਾ ਹੈ ਕਿ ਯੂਨੀਵਰਸਿਟੀ ਨੂੰ ਅਸੀਂ ਉੱਤੇ ਉਠਾਈਏ ਤਾਂ ਕਿ ਕਿਸਾਨੀ ਦੀ ਸੇਵਾ ਅਸੀਂ ਕਰੀਏ। ਸੋ ਜਿਹੜਾ 100 ਕਰੋੜ ਰੁਪਇਆ, ਇਹ ਸੌ 40 ਕਰੋੜ ਰੁਪਇਆ ਸਾਨੂੰ ਹੁਣ ਮਿਲਿਆ ਤੇ ਇਹ ਪਹਿਲੀ ਵਾਰੀ ਇੱਦਾਂ ਦੀ ਸਪੈਸ਼ਲ ਗ੍ਰਾਂਟ ਮਿਲੀ ਹੈ ਜਿਹਦੇ ਨਾਲ ਅਸੀਂ ਇਨਫਰਾਸਟਰਕਚਰ ਜਿਹੜਾ ਯੂਨੀਵਰਸਿਟੀ ਦਾ, ਉਹ ਉਸ ਨੂੰ ਅੱਗੇ ਲੈ ਕੇ ਜਾਣਾ, ਵਧਾਉਣਾ ਹੈਗਾ, ਰੈਨੋਵੇਸ਼ਨ ਕਰਨੀ, ਸਾਰਾ ਕੁਛ ਰੀਵੈਂਪ ਕਰਨਾ। ਸੋ ਇਹਦੇ ਵਿੱਚ ਅਸੀਂ ਇੱਕ ਤਾਂ ਜਿਹੜੀ ਸਾਡੀ ਰਿਸਰਚ ਦੀਆਂ ਲੈਬੋਰਟਰੀਜ਼ ਨੇ, ਉਹਦੇ ਵਿੱਚ ਉਹਨਾਂ ਨੂੰ world class, state of the art ਜਿਹੜੀਆਂ ਲੈਬੋਰਟਰੀ ਜਿਵੇਂ ਅਮਰੀਕਾ, ਕੈਨੇਡਾ 'ਚ ਹੁੰਦੀਆਂ ਨੇ, ਉੱਦਾਂ ਦੀਆਂ ਬਣਾਉਣੀਆਂ ਨੇ। ਉਸ ਤੋਂ ਬਾਅਦ ਸਾਡੀ ਇੱਥੇ ਜਿਹੜੀ ਸਾਡੇ ਹੋਸਟਲਜ਼ ਨੇ, ਜਿਨ੍ਹਾਂ 'ਚ ਬੱਚੇ ਰਹਿ ਰਹੇ ਨੇ, ਦੂਜੀਆਂ ਸਟੇਟਾਂ ਦੇ ਬੱਚੇ ਰਹਿ ਰਹੇ ਨੇ, ਅਤੇ ਉਹਨਾਂ ਨੂੰ ਕਦੇ ਪੈਸਾ ਲੱਗਿਆ ਹੀ ਨਹੀਂ ਉਹਨਾਂ ਦੀ ਰੈਨੋਵੇਸ਼ਨ ਵਾਸਤੇ, ਇੰਪਰੂਵ ਕਰਨਾ। ਅਸੀਂ ਉੱਥੇ ਚੰਗੇ ਜਿਹੜੇ ਸਟੱਡੀ ਰੂਮ ਬਣਾਉਣੇ ਨੇ ਅਤੇ ਉਹ ਵਾਸ਼ਰੂਮ ਵਗੈਰਾ ਅੱਛੇ ਮੋਡਰਨ ਬਣਾਉਣੇ ਨੇ। ਅਤੇ ਇਸੇ ਤਰ੍ਹਾਂ ਸਾਡੇ ਰੋਡਸ ਨੇ, ਬਹੁਤ ਨੈਰੋ ਹੋ ਗਈਆਂ, ਟ੍ਰੈਫਿਕ ਬਹੁਤ ਜ਼ਿਆਦਾ, ਉਹਨਾਂ ਨੂੰ ਖੁੱਲ੍ਹਾ ਕਰਨਾ ਸੜਕਾਂ ਨੂੰ ਅਸੀਂ। ਅਤੇ ਨਾਲ ਨਾਲ ਜਿਹੜੇ ਸਾਡੇ ਇੱਥੇ ਵਰਕਸ਼ਾਪ ਹੈਗੀ ਹੈ, ਜਿਹਨੇ ਸਾਡੇ ਵਹੀਕਲ ਨੇ, ਸਾਰਿਆਂ ਦੀ ਰਿਪੇਅਰ ਇੱਥੇ ਹੁੰਦੀ ਹੈ ਔਰ ਉਹਨਾਂ ਦੀ ਸਰਵਿਸਿਜ਼ ਇੱਥੇ ਹੁੰਦੀ ਹੈ, ਉਹਨੂੰ ਅਪਗ੍ਰੇਡ ਕਰਨਾ। ਪ੍ਰਿੰਟਿੰਗ ਪ੍ਰੈਸ ਸਾਡੀ ਆਪਣੀ ਹੈ, ਉਹਨੂੰ ਅਪਗ੍ਰੇਡ ਕਰਨਾ, ਕਿ ਪ੍ਰਿੰਟਿੰਗ ਪ੍ਰੈਸ ਜਿਹੜੀ ਸਾਡੀ ਆਪਣੀ ਹੈ ਨਾ, ਅਸੀਂ ਬਹੁਤ ਲਿਟਰੇਚਰ ਜਿਹੜਾ ਹੈਗਾ ਕਿਸਾਨੀ ਵਾਸਤੇ ਛਾਪ ਰਹੇ ਹਾਂ, ਪੰਜਾਬੀ 'ਚ ਵੀ ਛਾਪਦੇ ਹਾਂ, ਅੰਗਰੇਜ਼ੀ 'ਚ ਵੀ ਛਾਪਦੇ ਹਾਂ। ਅਤੇ ਉਹ ਲਿਟਰੇਚਰ ਜਿਹੜਾ ਹੈਗਾ ਅਸੀਂ ਜੇ ਬਾਹਰੋਂ ਕਰਾਉਂਦੇ ਹਾਂ, ਸਾਨੂੰ ਬਹੁਤ ਮਹਿੰਗਾ ਮਿਲ ਪੈਂਦਾ ਉਹ। ਅਸੀਂ ਤਾਂ ਲੱਖਾਂ ਦੀ ਤਾਦਾਦ 'ਚ ਕਾਪੀਆਂ ਬਣਾਉਂਦੇ ਹਾਂ। ਸਾਡੀ ਆਪਣੀ ਪ੍ਰਿੰਟਿੰਗ ਪ੍ਰੈਸ ਬਣੀ ਸੀ ਜਦੋਂ ਯੂਨੀਵਰਸਿਟੀ ਬਣੀ ਸੀ, ਪਰ ਹੌਲੀ ਹੌਲੀ ਉਹ ਆਲਮੋਸਟ ਖਤਮ ਹੋ ਗਈ ਹੈ। ਅਤੇ ਉਹਨੂੰ ਅਸੀਂ ਇੰਪਰੂਵ ਕਰਾਂਗੇ ਤਾਂ ਕਿ ਜਿਹੜਾ ਸਾਡਾ ਲਿਟਰੇਚਰ ਹੈ, ਖੇਤੀ ਦਾ ਸਾਹਿਤ ਹੈ, ਉਹ ਵੱਧ ਤੋਂ ਵੱਧ ਅਸੀਂ ਛਾਪੀਏ ਅਤੇ ਉਹ ਲੋਕਾਂ ਤੱਕ ਪਹੁੰਚੇ।
ਮੇਰੇ ਨਾਲ ਮੌਜੂਦ ਹੈ ਇਸ ਸਮੇਂ ਰਜਿਸਟਰਾਰ ਰਿਸ਼ੀਪਾਲ ਜੀ। ਕੱਲ ਮਸ਼ੀਨਰੀ ਗੱਲ ਵੀ ਕੀਤੀ, ਇਕਵਿਪਮੈਂਟ ਜਿਹੜੀ ਐਗਰੀਕਲਚਰ ਵਾਸਤੇ, ਨਵੀਂ ਟੈਕਨੋਲੋਜੀ ਵਾਸਤੇ ਇਕਵਿਪਮੈਂਟ। ਲੱਗ ਰਿਹਾ 40 ਕਰੋੜ ਦੇ ਵਿੱਚ ਇਹ ਸਭ ਕੁਝ ਹੋਣ ਜਾ ਰਿਹਾ ਔਰ ਆਉਣ ਵਾਲੇ ਸਮੇਂ 'ਚ ਨਵੀਂ ਇਨੋਵੇਸ਼ਨ ਕਿਸਾਨਾਂ ਨੂੰ ਮਿਲ ਸਕਦੀ ਹੈ।
ਹਾਂ, ਬਿਲਕੁਲ। ਜੋ ਜਿੰਨੀ ਵੀ ਇਨਵੈਸਟਮੈਂਟ ਅਸੀਂ ਕਰਾਂਗੇ, ਜਿਵੇਂ ਕਿ ਵੀਸੀ ਸਾਹਿਬ ਨੇ ਦੱਸਿਆ ਕਿ ਉਹ ਇਨਵੈਸਟਮੈਂਟ ਇਸ ਪਰਪਸ ਨਾਲ ਕੀਤੀ ਜਾਊਗੀ ਕਿ ਉਹਦੀ ਜਿਹੜੀ ਪ੍ਰੋਡਕਟਿਵਿਟੀ ਆ ਉਹ ਆਵੇ, ਇਨਹਾਂਸ ਹੋਵੇ ਪ੍ਰੋਡਕਟਿਵਿਟੀ। ਜੋ ਵੀ ਕਿ ਜੋ ਸਪੀਡ ਬਰੀਡਿੰਗ ਫੈਸਿਲਿਟੀ ਹੈ, it means ਕਿ ਅਸੀਂ ਟਾਈਮ ਗੈਪ ਨੂੰ ਘਟਾ ਰਹੇ ਹਾਂ, 10 ਸਾਲ ਦੀ ਬਜਾਏ 3 ਸਾਲ ਕਰ ਰਹੇ ਹਾਂ। It means ਕਿ ਮਲਟੀਪਲ ਵੈਰਾਈਟੀਜ਼ ਆਉਣਗੀਆਂ, ਇੰਪਰੂਵਡ ਵੈਰਾਈਟੀਜ਼ ਆਉਣਗੀਆਂ। ਟਿਸ਼ੂ ਕਲਚਰ ਦੀ ਗੱਲ ਕੀਤੀ ਹੈ, ਜੇ ਟਿਸ਼ੂ ਕਲਚਰ ਦੀ ਲੈਬ ਨੂੰ ਐਕਸਪੈਂਡ ਕਰਦੇ ਹਾਂ, it means ਕਿ ਪੰਜਾਬ ਦੇ ਜਿੰਨੇ ਫਾਰਮਰਸ ਆ ਉਹਨਾਂ ਨੂੰ ਡਿਜ਼ੀਜ਼ ਫ੍ਰੀ ਰਸਟ ਕ੍ਰੌਪ ਸੀਡਸ ਮਿਲ ਗਏ, ਜੇ ਪੋਟੈਟੋ ਸੀਡ ਮਿਲੇਗਾ, which is a disease virus usually potatoes ਦੇ ਵਿੱਚ ਹੁੰਦਾ। So it will be big thing. ਉਹਨਾਂ ਦੀ ਫਿਰ ਮਾਰਕੀਟਿੰਗ ਜਿਹੜੀ ਉਹ ਬੈਟਰ ਹੋ ਸਕਦੀ ਹੈ, ਉਹਨਾਂ ਦੀ ਲਾਈਫ ਬੈਟਰ ਹੋ ਸਕਦੀ ਹੈ। ਉਹ ਇੱਕ ਸਟੈਪ ਦੇ ਨਾਲ ਹੀ ਉਹਨਾਂ ਨੂੰ ਕੁਆਲਿਟੀ ਸੀਡ ਮਿਲਣ ਨਾਲ ਇੱਕ ਤੇ ਬਾਹਰੋਂ ਨਾਲੋਂ ਸਸਤਾ ਮਿਲੂਗਾ, ਇੱਕ ਉਹਦੀ ਕੁਆਲਿਟੀ ਸ਼ੋਰ ਹੋਊਗੀ। ਸੋ ਇਹ ਪ੍ਰੋਡਕਟਿਵਿਟੀ ਇੱਕ ਸਟੈਪ ਦੇ ਨਾਲ, it is like 1 ਰੁਪਇਆ ਖਰਚਣ ਨਾਲ 100 ਰੁਪਇਆ ਪੈਦਾ ਕਰਨ ਦੀ ਕੋਸ਼ਿਸ਼ ਕਰਾਂਗੇ।
ਸੋ ਮੇਰੇ ਨਾਲ ਮੌਜੂਦ ਹੈ ADC Tajinder Riar ਜੀ। ਤੁਸੀਂ ਆਪ ਕਿਸ ਤਰ੍ਹਾਂ ਦੇਖਦੇ ਹੋ ਇਹ 40 ਕਰੋੜ ਦੀ, ਜਿਹੜਾ ਵੀਸੀ ਸਾਹਿਬ ਨੇ ਦੱਸਿਆ, ਰਿਸ਼ੀਪਾਲ ਜੀ ਨੇ ਦੱਸਿਆ, ਸਫੀਸ਼ੀਐਂਟ ਹੋਊਗਾ ਕਿ ਹੋਰ ਅੱਗੇ ਸੀਐਮ ਭਗਵੰਤ ਮਾਨ ਜਿਹੜਾ ਕਾਫੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੋਕਾਂ ਦੇ ਕਿਸਾਨਾਂ ਦੀ ਹਿਤੈਸ਼ੀ ਸੀ ਔਰ ਉਹਦਾ ਸਬੂਤ ਵੀ ਦਿੱਤਾ ਔਰ ਪੰਜਾਬ ਐਗਰੀਕਲਚਰ ਐਡੀ ਵੱਡੀ 40 ਕਰੋੜ ਦੀ ਕੈਪੀਟਲ ਗ੍ਰਾਂਟ ਦਿੱਤੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਹੋਰ ਇਨੋਵੇਸ਼ਨਸ ਹੋ ਸਕਦੀਆਂ?
ਸਭ ਤੋਂ ਪਹਿਲਾਂ ਤਾਂ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਅਸੀਂ ਬਹੁਤ ਰਿਣੀ ਹਾਂ, ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇਹ ਸੋਚਿਆ ਕਿ ਖੇਤੀਬਾੜੀ ਨੂੰ ਅੱਗੇ ਲੈ ਕੇ ਜਾਣਾ ਤੇ ਕਿਸਾਨੀ ਦਾ ਜਿਹੜਾ ਮੱਕਾ ਉਹ ਹੈਗਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ। ਤੇ ਸਮੇਂ ਦੇ ਹਾਣੀ ਬਣਨ ਵਾਸਤੇ ਬਹੁਤ ਜ਼ਰੂਰਤ ਹੈ, ਬਹੁਤ ਪੈਸੇ ਦੀ ਜ਼ਰੂਰਤ ਹੈ ਕਿ ਕਿਵੇਂ ਅਸੀਂ ਟੈਕਨਾਲੋਜੀ ਡਿਵੈਲਪ ਕਰਨੀ ਹੈ, ਕਿਵੇਂ ਕਿਸਾਨ ਤੱਕ ਲੈ ਕੇ ਜਾਣੀ ਹੈ। ਜੇ ਕਿਸਾਨ ਤੱਕ ਲੈ ਕੇ ਜਾਣੀ ਹੈ ਤੇ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ। ਤੇ ਮਾਨਯੋਗ ਵਾਈਸ ਚਾਂਸਲਰ ਸਾਹਿਬ ਨੇ ਵੀ ਗੱਲ ਕੀਤੀ ਹੈ ਕਿ ਅਸੀਂ ਤਕਰੀਬਨ ਹਰ ਸਾਲ 1 ਕਰੋੜ ਰੁਪਏ ਦਾ ਲਿਟਰੇਚਰ ਲੋਕਾਂ ਨੂੰ ਦਿੰਦੇ ਹਾਂ, ਸਾਡੇ ਕਿਸਾਨਾਂ ਨੂੰ ਦਿੰਦੇ ਹਾਂ। ਤੇ ਹੁਣ ਜ਼ਮਾਨਾ ਇਹੋ ਜਿਹਾ ਆ ਗਿਆ ਕਿ ਸਾਨੂੰ ਆਪਣਾ ਫੇਸਬੁੱਕ ਲਾਈਵ ਪ੍ਰੋਗਰਾਮ ਸਟਾਰਟ ਕਰਨੇ ਪੈਣੇ ਆ ਔਰ ਸਾਨੂੰ ਸਟੂਡੀਓ ਬਣਾਉਣੇ ਪੈਣੇ ਨੇ ਔਰ ਉਹ ਸਾਰੀ ਚੀਜ਼ ਨੂੰ ਅਪਗ੍ਰੇਡ ਕਰਨ ਵਾਸਤੇ ਕਿਤੇ ਨਾ ਕਿਤੇ ਪੈਸੇ ਦੀ ਬਹੁਤ ਸਖਤ ਜ਼ਰੂਰਤ ਹੈ। ਤੁਸੀਂ ਗੱਲ ਕੀਤੀ ਹੈ ਕਿ 40 ਕਰੋੜ ਬਹੁਤ ਹੈ, ਪਰ ਵੇਖੋ 40 ਕਰੋੜ ਦੇ ਨਾਲ ਕਮ ਸੇ ਕਮ ਅਸੀਂ ਸਟਾਰਟ ਕਰਾਂਗੇ ਔਰ ਜਦੋਂ ਸਟਾਰਟ ਕਰਾਂਗੇ ਤੇ ਹਰ 6 ਮਹੀਨੇ ਬਾਅਦ ਸਰਕਾਰ ਸਾਡੇ ਕੋਲ, ਸਾਡੇ ਦੁਆਰ ਆਉਂਦੀ ਹੈ ਤੇ
ਯੂਨੀਵਰਸਿਟੀ ਪੁਸ਼ ਮਿਲਿਆ, ਜਿੱਦਾਂ ਰਿਸ਼ੀਪਾਲ ਜੀ ਨੇ ਕਿਹਾ ਵੀ ਪੁਸ਼ ਮਿਲਿਆ ਬਈ।
ਆ ਬਿਲਕੁਲ ਬਿਲਕੁਲ, ਜਿਵੇਂ ਸਰ ਹੁਣਾਂ ਨੇ ਗੱਲ ਕੀਤੀ ਹੈ ਤੇ ਇਹ ਇੱਕ ਪੁਸ਼ ਮਿਲਿਆ ਤੇ ਇਸ ਤਰ੍ਹਾਂ ਮੈਨੂੰ ਲੱਗਦਾ ਮਿਲਦਾ ਰਹੇਗਾ। ਔਰ ਕਿਉਂਕਿ ਲੱਖਾਂ ਦੀ ਤਾਦਾਦ ਦੇ ਵਿੱਚ ਜਦੋਂ ਲੋਕ ਸਾਡੇ ਕੋਲ ਆਉਂਦੇ ਨੇ ਤੇ ਸਾਡੇ ਕੋਲ ਟੈਕਨਾਲੋਜੀ ਲੈ ਕੇ ਜਾਂਦੇ ਨੇ ਔਰ ਆਪਣੀ ਇਨਕਮ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਕਰਦੇ ਨੇ, ਤੇ ਮੈਨੂੰ ਲੱਗਦਾ ਕਿ ਇਹ ਇੱਥੇ ਜਿੰਨਾ ਪ੍ਰੇਮ ਪਿਆਰ ਉਹਨਾਂ ਦਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਨਾਲ ਹੈਗਾ, ਤੇ ਮੈਂ ਸਮਝਦਾ ਇਹ ਸਰਕਾਰ ਦਾ ਪ੍ਰੇਮ ਪਿਆਰ ਵੀ ਬਹੁਤ ਜ਼ਿਆਦਾ ਹੈ। ਤੇ ਹਰ 6 ਮਹੀਨੇ ਬਾਅਦ ਸਾਡੇ ਕੋਲ ਆਉਂਦੇ ਨੇ, ਸਾਡੀ ਡਿਵੈਲਪਮੈਂਟ, ਸਾਡੀਆਂ ਵਰਾਇਟੀਆਂ, ਸਾਡੀਆਂ ਹੋਰ ਜੋ ਵੀ ਅਸੀਂ ਪ੍ਰਾਪਤੀਆਂ ਕਰਦੇ ਉਹਨਾਂ ਨੂੰ ਦੇਖਦੇ ਨੇ। ਤੇ ਉਹ ਦੇਖਣ ਤੋਂ ਬਾਅਦ ਇਹ 40 ਕਰੋੜ ਤੋਂ ਬਾਅਦ ਹੋਰ 40 ਕਰੋੜ ਵੀ ਸਾਡੇ ਕੋਲ ਆ ਸਕਦਾ ਤੇ ਅਸੀਂ ਹੋਰ ਨਵੇਂ ਨਵੇਂ ਸਟੈਪ ਜਿਹੜੇ ਨੇ ਖੇਤੀਬਾੜੀ ਦੇ ਵਿੱਚ, ਐਡਵਾਂਸ ਸਟੈਪ ਜਿਹੜੇ ਨੇ, ਉਹ ਅਸੀਂ ਇਹਦੇ ਵਿੱਚ ਲੈ ਸਕਦੇ ਹਾਂ। ਤੇ ਅਸੀਂ ਇੱਕ ਵਾਰ ਫੇਰ ਮਾਨਯੋਗ ਸੀਐਮ ਸਾਹਿਬ ਦੇ ਬਹੁਤ ਧੰਨਵਾਦੀ ਹਾਂ ਕਿ ਤਾਂ ਕਿ ਜਦੋਂ ਖੇਤੀਬਾੜੀ ਔਰ ਸਾਡੀ ਸਟੇਟ ਜਿਹੜੀ ਹੈ ਐਗਰੇਰੀਅਨ ਸਟੇਟ ਹੈ, ਖੇਤੀਬਾੜੀ ਸਟੇਟ ਹੈ, ਸਾਡੇ ਸਾਰੇ ਫਾਰਮਰ ਤਕਰੀਬਨ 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 ਸਾਰੇ ਫਾਰਮਰ ਜਿਹੜੇ ਉਹ ਖੇਤੀਬਾੜੀ ਕਰਦੇ ਆ, ਉਹ ਖੇਤੀਬਾੜੀ ਦੇ ਨਾਲ ਸਹਾਇਕ ਧੰਦੇ ਵੀ ਕਰਦੇ ਆ ਔਰ ਚੰਗਾ ਤੇ ਚੋਖਾ ਮੁਨਾਫਾ ਵੀ ਕਮਾਉਂਦੇ।
ਸੋ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਦੀ ਵੱਡੀ ਸੌਗਾਤ ਹੈ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ 40 ਕਰੋੜ ਜਿਹੜੀ ਗ੍ਰਾਂਟ ਦਿੱਤੀ ਗਈ, ਉਸ ਦੇ ਉੱਪਰ ਇਨਫਰਾਸਟ੍ਰਕਚਰ ਦੀ ਗੱਲ ਕੀਤੀ ਗਈ। ਇਸ ਦੇ ਨਾਲ ਕਿਸਾਨਾਂ ਦੇ ਜਿਹੜੇ ਬੀਜ ਹੁੰਦੇ, ਉਹਦੀ ਨਵੀਂ ਟੈਕਨੋਲੋਜੀ ਨਾਲ ਉਹਨਾਂ ਦੀ ਜਿਹੜੀ ਐਗਰੀਕਲਚਰ ਮਸ਼ੀਨਰੀ ਇਕਵਿਪਮੈਂਟ ਦੀ ਗੱਲ ਕੀਤੀ ਗਈ ਹੈ। ਇਸ ਤੋਂ ਇਲਾਵਾ ਹੋਰ ਜਿਹੜੀਆਂ ਵੈਰਾਈਟੀਆਂ ਹੈਗੀਆਂ ਕਿਸਾਨਾਂ ਨੂੰ ਜਿਹੜੀਆਂ ਮਿਲਦੀਆਂ, ਉਸ ਦਾ ਫਾਇਦਾ ਦੇਣ ਵਾਸਤੇ ਇਹ 40 ਕਰੋੜ ਰੁਪਏ ਦੀ ਜਿਹੜੀ ਗ੍ਰਾਂਟ, ਕੈਪੀਟਲ ਗ੍ਰਾਂਟ ਮਿਲੀ ਹੈ। ਬਿਲਕੁਲ ਕੁਛ ਹੀ ਸਮੇਂ 'ਚ ਜਿਹੜੀ ਇਹ ਸਟਾਰਟ ਕੀਤੀ ਜਾਵੇਗੀ। ਤਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਿਹੜਾ ਹਮੇਸ਼ਾ ਇੱਕ ਕਿਸਾਨਾਂ ਦਾ ਹਿਤੈਸ਼ੀ ਆ, ਨਵਾਂ ਨਵਾਂ ਹੀ ਇਹਨਾਂ ਨੂੰ ਆਏ ਸਮੇਂ ਤੇ ਜਿਹੜੀ ਇਨੋਵੇਸ਼ਨ ਮਿਲਦੀ ਹੈ, ਨਵੀਂ ਨਵੀਂ ਤਕਨੀਕਾਂ ਦਿੰਦੇ ਆ ਵੀ ਕਿਸ ਤਰ੍ਹਾਂ ਆਪਣੀ ਫਸਲ ਨੂੰ ਬਚਾ ਸਕਦੇ ਆ, ਕਿੰਨੀ ਵੱਧ ਤੋਂ ਵੱਧ ਝਾੜ ਆਪਣੀ ਫਸਲਾਂ ਕਰਕੇ ਚੋਖਾ ਮੁਨਾਫਾ ਕਮਾ ਸਕਦੇ। ਸੋ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਦੁਆਰਾ 40 ਕਰੋੜ ਦੀ ਜਿਹੜੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਿਹੜੀ ਸੌਗਾਤ ਦਿੱਤੀ ਗਈ ਹੈ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਸਤਬੀਰ ਸਿੰਘ ਗੋਸਲ, ਇਸ ਦੇ ਨਾਲ ADC Tajinderpal Singh Riar, ਇਸ ਦੇ ਨਾਲ ਜਿਹੜੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਿਹੜੇ ਰਜਿਸਟਰਾਰ ਆ ਰਿਸ਼ੀਪਾਲ ਨੇ ਪੂਰੀ ਜਾਣਕਾਰੀ ਦਿੱਤੀ ਹੈ 40 ਕਰੋੜ ਕਿੱਥੇ ਲੱਗੂਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਇੱਕ ਰੂਪ ਤੁਹਾਨੂੰ ਵਧੀਆ ਦੇਖਣ ਨੂੰ ਮਿਲੇਗਾ। ਕੈਮਰਾਮੈਨ ਮਨੀਸ਼ ਨਾਲ ਸੰਦੀਪ ਸ਼ਰਮਾ, DainikSavera TV, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।